ਹਾਂਜੀ, ਵੀਡੀਓ ਵੇਖਣ ਵਾਲੇ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਤਰੀਕ ਹੈਗੀ ਉੱਨੀ ਅਗਸਤ ਦੋ ਹਜ਼ਾਰ ਚੌਵੀ ਤੇ ਦੁਪਹਿਰ ਦੇ ਸਾਢੇ ਬਾਰਾਂ ਵਜੇ ਨੇ। ਅੱਜ ਹੈਗਾ ਰੱਖੜੀ ਦਾ ਤਿਉਹਾਰ। ਰਜਮਨੀ ਨੂੰ ਰੱਖੜੀ ਦੀ ਲੱਖ ਲੱਖ ਵਧਾਈ ਹੋਵੇ। ਚੱਲੇ ਆ ਕੋਮਲ ਦੇ ਭਰਾ ਘਰ ਤੇ ਉੱਥੇ ਵੀ ਕੁਝ ਸੈਲੀਬ੍ਰੇਟ ਆਪਾਂ ਘਰ ਕਰਨਾ ਹੈ ਤੇ ਉਹਦੇ ਵਾਸਤੇ ਵੇਖੋ ਆਪਾਂ ਸਮਾਨ ਸਮੂਨ ਲਿਆਂਦਾ।
ਇਹਨੂੰ ਵੋਟ ਨਹੀਂ ਪਾ ਸਕਦੇ।
ਮਠਿਆਈ, ਚਾਰ ਤਰ੍ਹਾਂ ਦੀ ਮਠਿਆਈ ਆ, ਰੱਖੜੀ ਹੈਗੀ ਆ, ਨਾਲ ਵਾਲੇ ਕੋਈ ਗਿਫਟ। ਲਓ ਜੀ, ਇੱਕ ਬੰਦਾ ਸਾਡਾ ਆ ਹੈਗਾ, ਇਹ ਆ ਕੰਮ ਕਰਦਾ ਪਿਆ, ਹੁਣੇ ਤੇ ਨਜ਼ਰ ਆਏਗਾ।
ਕੰਮ ਕਰਦਾ ਪਿਆ। ਉਹਨੇ ਇੱਧਰ ਗਿਆ ਵਾ। ਉਹ ਕਪਤਾਨ ਬਣਿਆ ਇਸ ਟਾਈਮ ਜਹਾਜ਼ ਦਾ।
ਓਏ ਓਏ ਓਏ, ਜਾ ਜਾ ਕਪਤਾਨ।
ਠੀਕ ਹੈ, ਉਹ ਥੋੜਾ ਜਿਹਾ।
ਆਪਾਂ ਜਾ ਰਹੇ ਹਾਂ ਇਹਦੇ ਭਰਾ ਵੱਲ ਤੇ ਉਧਰ ਦਾ ਵੀ ਥੋੜਾ ਨਾ ਵਲੋਗ ਆ ਸ਼ੂਟ ਕਰਾਂਗੇ।
ਹੂੰ।
ਜਦੋਂ ਫ੍ਰੀ ਹੋ ਗਏ ਫੇਰ ਵੇਖਾਂਗੇ, ਕੋਈ ਲਾਗੇ ਸ਼ਾਗੇ ਲੋਕੇਸ਼ਨ ਹੈਗੀ ਫਿਰ ਉੱਥੇ ਚੱਲਾਂਗੇ।
ਮਾਰਾਂਗੇ ਸਾਰਾ।
ਮਸਤੀ ਮਾਰਨ, ਕੋਈ ਆਫਿਸ ਨਹੀਂ, ਕੋਈ ਕਿਤੇ ਵੀ ਨਹੀਂ ਜਾਣਾ, ਰਿਲੈਕਸ ਦਾ ਦਿਨ ਆ ਤੇ ਅੱਜ ਕਰਾਂਗੇ ਪਾਰਟੀ ਸ਼ਾਲਟੀ।
ਬਿਲਕੁਲ ਰਿਲੈਕਸ ਦਾ ਦਿਨ ਅੱਜ। ਹਾਂ, ਤੁਸੀਂ ਜੁੜੇ ਰਹੋ ਸਾਡੇ ਨਾਲ ਏਦਾਂ ਹੀ।
ਹਾਂ।
ਲੋ ਜੀ।
ਲਓ ਜੀ, ਉਧਰ ਦਿਖਾਓ।
ਪੁੱਤ ਸਹੀ ਤਰ੍ਹਾਂ ਬਹਿ ਸਿੱਧ ਕਰਾਂਗੇ ਸਿੱਧ ਅੰਦਰ। ਸਹੀ ਤਰ੍ਹਾਂ ਬਸ ਨੇ ਸਮਾਈਲ ਕਰ ਦੋ।
ਆਪਾਂ ਪਹੁੰਚੇ ਹਾਂ ਜੀ ਕੋਮਲ ਦੇ ਭਰਾ ਘਰ, ਯਾਨੀ ਕਿ ਆਪਣੇ ਬ੍ਰਦਰ ਇਨ ਲਾ ਵੱਲ। ਸਾਹਮਣੇ ਬੈਠੇ ਆ ਜਥੇਦਾਰ ਸਾਹਿਬ ਤੇ ਨਾਲ ਆਪਣਾ ਉਹੀ ਹੈ ਅੰਮ੍ਰਿਤਪਾਲ ਸਿੰਘ। ਹੁਣ ਹੋਰ ਵੀ ਕੁਝ ਕਹਿ ਸਕਦੇ, ਚਲੋ ਛੱਡੋ ਪਰੇ। ਤੇ ਇੱਧਰ ਇੱਕ ਨਾ ਬੜੀ ਵਧੀਆ ਗੱਲ ਹੋਈ ਹੈ। ਇਹ ਮੇਰੇ ਤੋਂ ਬੜਾ ਡਰਦੀ ਹੈ, ਲੇਕਿਨ ਅੱਜ ਪਤਾ ਨਹੀਂ ਕੀ ਇਹ ਹਵਾ ਕਿੱਧਰੋਂ ਚੱਲੀ, ਪਤਾ ਨਹੀਂ ਚੱਲਿਆ। ਇਹਦਾ ਨਾਂ ਕੀ ਹੈ? ਸੀਰਤ। ਸੀਰਤ, ਅੱਛਾ। ਤੇ ਇੱਕ ਆਪਣਾ ਆਹ ਹੈਗਾ ਪ੍ਰਭਾਵ। ਤੇਰਾ ਨਾਂ ਕੀ ਹੈ ਵੀ? ਹੈਂ?
ਅਭੀ ਅਭੀ।
ਅਭੀ ਅਭੀ ਕਹੀਦਾ ਅਭੀ ਨੂਰ ਕਦਾ ਨੂਰ, ਨੂਰ ਤਾਂ ਮੈਨੂੰ ਚੇਤੇ ਆ। ਲਓ ਜੀ, ਆ ਗਏ ਜੀ ਸਮੋਸੇ, ਚਟਨੀਆਂ ਤੇ ਇੱਧਰ ਹੋ ਰਹੀ ਹੈ ਸ਼ੈਤਾਨੀਆਂ।
ਬਾਏ।
ਬਾਏ ਹਾਏ ਕੇ ਬਾਏ।
ਬਾਏ।
ਹਾਂ।
ਇਹਨੂੰ ਫੜ।
ਉਹ ਬਾਈਪਾਸ ਹੋ।
रहना है मेरी सरकार
ਉਹ ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਹੈਂ? ਠੀਕ ਹੈ, ਕਰ।
मेरी बहना है सारी उम्र हमें संग रहना है।
ਤੇ ਤੇ ਇੱਕ ਸਾਈਡ ਤੇ ਵੱਡਾ ਰਿਹਾ ਨਾ ਆਪਾਂ। ਇਹਨੇ ਜਿਹੜਾ ਕੜਾ ਤੇ ਬੱਕੀ ਪਾ। ਹਾਂ, ਚੱਲ ਇੱਕ ਹੱਥ ਸੇ।
दूसरा दूसरा।
ਫੜ ਲਓ ਪਹਿਲਾਂ ਤਸੱਲੀ ਹੋ ਜੇ।
ਆਪਣਾ ਆਪਣਾ ਖਵਾਓ ਨਾ, ਇਹ ਥੋੜੀ ਗੱਲ ਹੁੰਦੀ ਹੈ, ਪਤਾ ਲੱਗੇ।
ਇਹ ਵੀ ਗੱਲ ਸਹੀ ਆ, ਭੇਦਭਾਵ ਨਹੀਂ ਕਰਨਾ।
ਚੱਲ ਇੱਕ ਫੋਟੋ ਹੋਰ ਖਿੱਚਦੇ ਨਾ ਖਾਂਦਿਆਂ ਦੀ, ਦੋਵੇਂ ਹੱਥ ਵੀ ਹੁੰਦਾ ਹੱਥ ਫੜ ਕੇ ਨਾ ਸਾਰਿਆਂ ਨਾਲ ਸੀ ਨਾ।
ਭਾਬੀਆਂ ਦੀ ਕਰਨਾ ਪੈਂਦੀ ਤੇ ਜਾਓ ਦੁਕਾਨ
ਮੈਂ ਤੇ ਲਿਆਈ।
ਤੇਰੇ ਤੈਨੂੰ ਦੇ ਦਾ ਆਪ ਨਾ।
ਆ ਦੇ ਦੇ ਮੈਂ।
ਖਾ ਲਾ ਨਾ ਬਾਕੀ। Thank you. ਖਾ ਲਾ ਜ਼ਰਾ।
ਲੋ ਜੀ, ਰੱਖੜੀ ਹੋ ਗਈ ਅੱਜ ਤੇ ਰੱਖੜੀ ਬੰਨਣ ਤੋਂ ਬਾਅਦ ਆਪਾਂ ਆਏ ਆ ਗੁਰਦੁਆਰਾ ਝੂਲਣੇ ਮਹਿਲ। ਇਹ ਹੈਗਾ ਤਰਨਤਾਰਨ ਜ਼ਿਲ੍ਹਾ। ਸਾਹਮਣੇ ਗੁਰਦੁਆਰਾ ਸਾਹਿਬ ਦੀ ਖੂਬਸੂਰਤ ਇਮਾਰਤ ਤੇ ਨਿਸ਼ਾਨ ਸਾਹਿਬ ਝੂਲਦੇ ਨੇ। ਟਾਈਮ ਇਸ ਵਕਤ ਸਾਢੇ ਕੁ ਚਾਰ ਗਏ ਨੇ ਸ਼ਾਮ ਦੇ, ਕਾਫੀ ਟਾਈਮ ਹੋ ਗਿਆ, ਲੇਟ ਹੋ ਗਿਆ ਅੱਜ। ਤੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਕਰਦੇ ਆ ਦਰਸ਼ਨ। ਤੇ ਇੱਥੇ ਇੱਕ ਹੋਰ ਚੀਜ਼ ਬੜੀ ਮਸ਼ਹੂਰ ਹੈਗੀ, ਉਹ ਤੁਹਾਨੂੰ ਦਿਖਾਉਂਦੇ ਹਾਂ। ਸਾਡੇ ਬੰਦੇ ਉਹ ਕਿੱਥੇ ਪਹੁੰਚ ਗਏ, ਵੇਟ ਵੀ ਨਹੀਂ ਕੀਤਾ ਮੇਰਾ। ਆਪਾਂ ਜਾਣਾ ਉਹ ਸਾਹਮਣੇ ਕੰਧ ਤੇ। ਉਹ ਕੰਧ ਜਿਹੜੀ ਹੈ ਨਾ, ਕਹਿੰਦੇ ਉੱਤੇ ਚੜੀਏ ਤੇ ਕੰਧ ਹਿਲਦੀ ਆ, ਇਹਨੂੰ ਤਾਂ ਇਹਨੂੰ ਝੂਲਣੇ ਮਹਿਲ ਕਹਿੰਦੇ ਆ। ਇੱਥੋਂ ਦਾ ਇਤਿਹਾਸ ਵੀ ਜਾਣਦੇ ਆ, ਪਹਿਲਾਂ ਉੱਧਰ ਚੱਲੀਏ। ਇੱਥੇ ਪਹਿਲਾਂ ਵੀ ਮੈਂ ਇੱਕ ਵਾਰ ਆਇਆ ਵਾਂ, ਦੂਸਰੀ ਵਾਰ ਆਇਆ ਅੱਜ। ਰਸਤਾ ਲੰਘਣ ਦਾ ਇਹਦੇ ਵਿੱਚੋਂ। ਓਏ ਪਾਣੀ ਮਾਇਆ। ਲਓ ਜੀ, ਸਾਡੀਆਂ ਸੰਗਤਾਂ ਪਹਿਲਾਂ ਹੀ ਪਹੁੰਚੀਆਂ ਹੋਈਆਂ ਉੱਥੇ। ਤੇ ਕੰਧ ਦਾ ਉਹ ਸਾਹਮਣੇ ਹਿਸਾਬ ਵੇਖੋ, ਕਈ ਬੰਦੇ ਉੱਥੇ ਬੈਠੇ ਹੋਏ ਆ ਬਹਿ ਕੇ। ਤੇ ਮੇਰੇ ਹਿਸਾਬ ਸਿਰ ਉੱਪਰ ਜਾਵਾਂਗੇ ਤੇ ਐਕਸਪੀਰੀਅੰਸ ਕਰਾਂਗੇ। ਥੱਲੇ ਤਾਂ ਇਹੋ ਸੁਣਿਆ ਵੀ ਇਹ ਕੰਧ ਹਿਲਦੀ ਆ। ਤੇ ਗੁਰਦੁਆਰਾ ਸਾਹਿਬ ਦੀ ਖੂਬਸ ਖੂਬਸੂਰਤ ਇਮਾਰਤ ਸਾਹਮਣੇ, ਗੁੰਮਟ ਦੀ ਤਿਆਰੀ ਚੱਲਦੀ ਪਈ ਹੈ, ਰਿਪੇਅਰ ਹੋ ਰਹੀ ਹੈ।
ਲਓ ਜੀ, ਆਪਾਂ ਕੰਧ ਦੇ ਉੱਤੇ ਚੜ੍ਹਨ ਲੱਗੇ ਹਾਂ, ਉੱਤੇ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਹੈਗਾ। ਪੁਰਾਣੀ ਕੰਧ ਹੈਗੀ ਆ, ਉਹਨੂੰ ਰੈਨੋਵੇਟ ਕਰਕੇ ਨਾ ਤੇ ਪਲਸਤਰ ਪਲਸਤਰ ਕੀਤਾ ਹੈਗੀ। ਵੈਸੇ ਪੁਰਾਣੀ ਨਾਨਕ ਸ਼ਾਹੀ ਆ, ਪਰ ਉਹਨੂੰ ਹੁਣ ਤਿਆਰ ਸ਼ਿਆਰ ਕਰ ਲਿਆ ਵਾ। ਪਹਿਲਾਂ ਇਹ ਬਿਲਕੁਲ ਪੁਰਾਣੀ ਹੁੰਦੀ ਸੀ ਨਾਨਕਸ਼ਾਹੀ ਇੱਟਾਂ ਵਾਲੀ, ਜਦੋਂ ਮੈਂ ਪਹਿਲਾਂ ਆਇਆ ਸੀ ਇੱਥੇ।
ਨਹੀਂ ਨਹੀਂ ਬਹਿ।
ਪੌੜ ਉੱਚਾ ਹੈ, ਡੇਢ ਡੇਢ ਫੁੱਟ ਦਾ ਉੱਚਾ ਪੌੜ ਹੀ।
ਪਰ ਫਿਰ ਵੀ ਇੱਕ ਬੰਦਾ ਬੰਦਾ ਬੰਦਾ।
ਉਹ ਨਹੀਂ, ਉਹ ਚੀਜ਼ ਨਹੀਂ ਹੈਗੀ ਜਿਹੜੀ ਪਹਿਲਾਂ ਸੀ, ਇਹਨਾਂ ਢਾਹ ਕੇ ਦੂਜੀ ਕਰਤੀ। ਪਹਿਲਾਂ ਪਤਾ ਕੀ ਹੁੰਦੀ ਸੀ ਇੱਥੇ ਕੰਧ ਨਾਨਕਸ਼ਾਹੀ ਇੱਟਾਂ ਦੀ, ਮੈਂ ਖੁਦ ਚੜ੍ਹਿਆ ਉੱਤੇ, ਕੱਚੀ ਹੁੰਦੀ ਸੀ। ਜਦੋਂ ਉੱਤੋਂ ਲੰਘੀਦਾ ਸੀ ਨਾ ਤੇ ਉਹ ਹਿਲਦੀ ਸੀ। ਇਹ ਹੁਣ ਹਿਲਾ ਰਹੇ ਆ ਨਾ, ਉਹ ਆਪ ਹਿਲਦੀ ਸੀ। ਮੈਂ ਆਪ ਐਕਸਪੀਰੀਅੰਸ ਕੀਤਾ ਇਸ ਚੀਜ਼ ਨੂੰ, ਉਹ ਚੀਜ਼। ਪਰ ਇਹਨਾਂ ਨੇ ਹੁਣ ਕੰਧ ਢਾਹ ਕੇ ਨਵੇਂ ਸਿਰੋਂ ਕਰ ਕਾਫੀ ਚੇਂਜ ਕਰਤਾ।
ਇਹ ਤੇ ਨਵੀਂ ਆ, ਪਹਿਲਾਂ ਇਦਾਂ ਦੀ ਹੁੰਦੀ।
ਤਾਂ
ਪਹਿਲਾਂ ਕੱਚੀ ਹੁੰਦੀ, ਮੈਂ ਦੱਸਾਂ ਤੇ ਤੈਂ ਮੰਮੀ ਨਾਲ ਸਾਰਾ ਕੱਚਾ ਹੁੰਦਾ ਸੀ।
ਕੱਚਾ ਹੁੰਦਾ ਸੀ, ਮੈਂ ਖੁਦ ਆਇਆ ਇੱਥੇ, ਮੈਂ ਤਾਂ ਇੱਥੇ ਆਪਾਂ ਉੱਤੇ ਚੜ੍ਹ ਕੇ ਝੂਲਦੇ ਨੇ ਇਹਨੂੰ।
ਕੱਚਾ ਹੁੰਦਾ ਸੀ।
ਜਾਣੀ ਕਿ ਨਵੀਂ ਚੀਜ਼ਾਂ ਰੈਨੋਵੇਟ ਕਰਕੇ ਤੇ ਪੁਰਾਣੀ ਇਤਿਹਾਸ ਖਤਮ ਕੀਤਾ ਹੋਇਆ ਵਾ ਤੇ ਉਹਨੂੰ ਹਿਲਾ ਕੇ ਨਾ ਹੱਥ ਨਾਲ ਤੇ ਐਕਸਪੀਰੀਅੰਸ ਕਰਾਇਆ ਜਾ ਰਿਹਾ। ਲੇਕਿਨ ਜਿਹੜੀ ਪਹਿਲਾਂ ਸੀ ਉਹ ਆਪਣੇ ਆਪ ਹਿਲਦੀ ਸੀ। ਲਓ ਜੀ, ਗੁਰਦੁਆਰਾ ਸਾਹਿਬ ਦੇ ਕਰ ਲਿਆ ਦਰਸ਼ਨ। ਜਿਸ ਕੰਮ ਲਈ ਆਏ ਸੀ, ਜਿਸ ਜਗ੍ਹਾ ਨੂੰ ਵੇਖਣ ਆਏ ਸੀ, ਜਿਹੜੀ ਪਵਿੱਤਰ ਜਗ੍ਹਾ ਕੰਧ ਨੂੰ ਵੇਖਣ ਆਏ ਸੀ, ਉਹ ਕੰਧ ਜਿਹੜੀ ਆਪਾਂ ਪਹਿਲਾਂ ਆਪਣੇ ਟਾਈਮ ਤੇ ਵੇਖੀ, ਉਹ ਚੀਜ਼ ਨਹੀਂ ਹੈਗੀ ਇਸ ਵਕਤ। ਇਸ ਵਕਤ ਜਿਹੜੀ ਕੰਧ ਹੈ ਉਹ ਰੈਨੋਵੇਟ ਕਰਕੇ ਇਹਨਾਂ ਨੇ ਆਪਣੇ ਤਰੀਕੇ ਨਾਲ ਕੀਤੀ ਹੋਈ ਆ। ਪਹਿਲਾਂ ਕੰਧ ਜਿਹੜੀ ਸੀ ਨਾ, ਗਾਰੇ ਸੁਰਖੀ ਚੂਨੇ ਦੀ ਬਣੀ ਸੀ ਨਾਨਕਸ਼ਾਹੀ ਇੱਟਾਂ ਦੀ, ਤੇ ਉਹ ਆਪਣੇ ਆਪ ਹਿਲਦੀ ਸੀ। ਮੈਂ ਹੁਣੇ ਦੱਸਿਆ ਸੀ ਤੁਹਾਨੂੰ। ਬਸ ਉਹ ਚੀਜ਼ ਐਕਸਪੀਰੀਅੰਸ ਜਿਹੜਾ ਹੁਣ ਨਹੀਂ ਹੈਗਾ। ਚਲੋ ਹੁਣ ਚੱਲਦੇ ਹਾਂ ਵਾਪਸ ਅੰਮ੍ਰਿਤਸਰ ਨੂੰ ਤੇ ਮਿਲਦੇ ਹਾਂ ਕਿਸੇ ਰਸਤੇ 'ਚ ਚੰਗੀ ਜਗ੍ਹਾ ਤੇ। ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਟਾਹਲਾ ਸਾਹਿਬ। ਸ਼ਾਮ ਦੇ ਵੱਜ ਗਏ ਨੇ ਸਾਢੇ ਕੁ ਪੰਜ। ਚਲੋ ਕਰਦੇ ਹਾਂ ਦਰਸ਼ਨ ਅੰਦਰ ਜਾ ਕੇ।
ਜਿਹੜੀ ਤੁਸੀਂ ਸਾਹਮਣੇ ਇਮਾਰਤ ਦੇਖ ਰਹੇ ਹੋ, ਇਹ ਗੁਰਦੁਆਰਾ ਟਾਹਲਾ ਸਾਹਿਬ ਦੀ ਖੂਬਸੂਰਤ ਇਮਾਰਤ ਹੈ। ਇਹ ਹੈਗੀ ਜੀ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਰੋਡ। ਸੰਗਤਾਂ ਸਾਡੀਆਂ ਆ ਗਈਆਂ। ਹਾਂਜੀ। ਇਹ ਹੈਗਾ ਜੀ ਗੁਰਦੁਆਰਾ ਟਾਹਲਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ ਜੀ, ਗੁਰੂ ਘਰ ਦੀਆਂ ਇਮਾਰਤਾਂ ਅਤੇ ਲੰਗਰਾਂ ਦੀ ਸੇਵਾ ਵਿੱਚ ਹਿੱਸਾ ਪਾ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ।
ਚਾਹ ਦਾ ਲੰਗਰ ਛਕੀਏ। ਉਹਦੇ ਉਹਨੇ ਪਹਿਲਾਂ ਸ਼ੁਰੂ ਕਰ ਲਿਆ। ਰਸ ਖਾਣਾ? ਟੇਸਟੀ।